ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਦੁਆਰਿਆਂ 'ਚ ਕੀ ਕੁਛ ਕਰ ਰਹੇ ਨੇ, ਬੀਬੀ ਦੱਸ ਰਹੀ ਆ। ਇਹ ਕਹਿੰਦੀ ਕਿ ਖੂਹ ਦੇ ਵਿੱਚੋਂ ਕੌਂਡਮ ਨਿਕਲੇ ਨੇ, ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਨੇ, ਮੀਟ ਨਿਕਲਿਆ ਤੇ ਜਨਾਨੀਆਂ ਨੂੰ ਖੁੱਲ੍ਹੇਆਮ ਲਿਆਉਂਦੇ ਨੇ ਗੁਰਦੁਆਰਿਆਂ ਦੇ ਵਿੱਚ, ਗਲਤ ਕੰਮ ਕਰਦੇ ਨੇ। ਬੀਬੀ ਦੀ ਜ਼ੁਬਾਨੀ ਸੁਣ ਲਵੋ ਜੀ।
ਤੁਸੀਂ ਮੇਰੇ ਪੁੱਤ ਤੋਂ ਭਰਾਓ, ਬਹੁਤ ਇਤਰਾਜ਼ਯੋਗ ਚੀਜ਼ਾਂ ਨਿਕਲੀਆਂ। ਇਹ ਸਾਡਾ ਧਰਮ ਹੈ, ਸਾਡਾ ਵਿਰਸਾ ਹੈ। ਗੁਰੂਆਂ ਨੇ ਕੁਰਬਾਨੀਆਂ ਦੇ ਕੇ, ਬੱਚੇ ਵਾਰ ਕੇ ਇਹ ਸਿੱਖ ਕੌਮ ਦੀਆਂ ਜੜ੍ਹਾਂ ਰੱਖੀਆਂ। ਇਹਨਾਂ ਨੇ ਸਾਡਾ ਇਤਿਹਾਸ ਗੰਧਲਾ ਕਰਤਾ। ਉਹ ਖੂਹ ਵਿੱਚੋਂ, ਉਹਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ, ਮੀਟ ਦੇ ਟੁਕੜੇ। ਫਿਰ ਮੇਰੀ ਜ਼ੁਬਾਨ ਗੰਧਲਦੀ ਹੈ, ਕੋੜੀ ਜਾਵੇ, ਤੁਹਾਡੇ ਕੰਨ ਨਹੀਂ ਸੁਣ ਸਕਣਗੇ, ਵਰਤੇ ਵੇ ਕੰਡੋਮ ਨਿਕਲੇ। ਇਹ ਬੇੜਾ ਬਹਿ ਜੇ ਇਹਨਾਂ ਲੋਕਾਂ ਦਾ, ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦਾ ਤੇ ਉਹਨਾਂ ਦਾ ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ, ਇਹਨਾਂ ਨੂੰ ਬਚਾਉਂਦੇ ਆ। ਗੁਰਦੁਆਰਾ ਸਾਹਿਬ 'ਚ ਸਾਢੇ ਨੌ ਵਜੇ ਪ੍ਰਵੇਸ਼ ਹੁੰਦੇ ਆ ਕਾਰ ਤੇ ਦੋ ਗੈਰ ਜਨਾਨੀਆਂ ਲੈ ਕੇ। ਗੁਰਦੁਆਰਾ ਸਾਹਿਬ ਦੀ ਸਰਾਂ ਇੱਕ ਤੇ ਦੋ ਨੰਬਰ ਕਮਰੇ 'ਚ ਰਹਿੰਦੇ ਆ।
ਐਸਜੀਪੀਸੀ ਵਾਲਿਆਂ ਨੇ ਤਾਂ ਮੈਂ ਕਿੱਧਰ ਜਾਵਾਂਗੀ?
ਕੋਈ ਐਸਜੀਪੀਸੀ ਦੇ ਦਫ਼ਤਰ ਆਗੂ ਜਿਹੜੇ ਅਹੁਦੇਦਾਰ ਆ, ਤੇ ਕਹਿੰਦਾ ਵੀ ਜਦੋਂ ਤੂੰ ਸ਼ਾਮ ਨੂੰ ਨਹਾਉਂਦੀ ਆ ਨਾ, ਤਾਂ ਤੂੰ ਮੈਨੂੰ ਵੀਡੀਓ ਕਾਲ ਕਰ, ਮੈਂ ਬਿਨਾਂ ਕੱਪੜਿਆਂ ਤੋਂ ਵੇਖਾਂ। ਕਿਉਂਕਿ ਦਾੜੀਆਂ ਪ੍ਰਕਾਸ਼ ਕਰਨ ਨਾਲ ਸਿੰਘ ਨਹੀਂ ਬਣ ਜਾਂਦੇ, ਅੰਦਰ ਦੀ ਜ਼ਮੀਰ ਵੀ ਹੋਣੀ ਚਾਹੀਦੀ ਤੁਹਾਡੀ।
ਵਾਹਿਗੁਰੂ, ਇਹ ਤਾਂ ਜੀ ਰੱਬ ਕੋਲੋਂ ਵੀ ਨਹੀਂ ਡਰਦੇ। ਕਿਸੇ ਸਮਿਆਂ ਦੇ ਵਿੱਚ ਮੱਸਾ ਰੰਗੜ ਹਰਮੰਦਰ ਸਾਹਿਬ ਦੇ ਅੰਦਰ ਕੰਜਰੀਆਂ ਨਚਾਉਂਦਾ ਹੁੰਦਾ ਸੀ, ਕਹਿੰਦਾ ਸੀ ਸਿੰਘ ਕਿੱਥੇ ਆ ਤੇ ਰੱਬ ਕਿੱਥੇ ਆ। ਪਰਮਾਤਮਾ ਦੀ ਕਿਰਪਾ ਹੋਈ, ਆ ਗਏ ਗੁਰੂ ਦੇ ਸਿੰਘ, ਲਾ ਦਿੱਤਾ ਉਹਨੂੰ ਸੋਧਾ, ਲਾ ਦਿੱਤਾ ਉਹਦਾ ਸੋਧਾ। ਕਦ ਕਿਹਦੇ ਤੇ ਕਿਰਪਾ ਹੋ ਜਾਣੀ ਆ, ਕਦ ਕਿਰਪਾ ਹੋ ਜਾਣੀ ਆ, ਇਹ ਨਹੀਂ ਪਤਾ। ਇਹ ਪਾਪੀ ਐਡੇ ਗੁੰਡੇ ਨੇ, ਤੁਸੀਂ ਦੇਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਇੱਕ ਪਾਠੀ ਨੇ, ਸ਼੍ਰੋਮਣੀ ਕਮੇਟੀ ਦੇ ਪਾਠੀ ਰੱਖੇ ਹੋਏ ਨੇ, ਦਾਰੂ ਪੀ ਲਈ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਉਹਨੇ ਉਲਟੀ ਕਰ ਦਿੱਤੀ। ਫਿਰ ਉਸ ਕੰਜਰ ਪਾਪੀ ਨੂੰ ਇਹਨਾਂ ਨੇ ਕੱਢਿਆ ਨਹੀਂ ਗੁਰਦੁਆਰੇ ਚੋਂ। ਫਿਰ ਕਿੰਨੇ ਹੀ ਤੁਸੀਂ ਦੇਖੀਆਂ ਹੋਣਗੀਆਂ ਵੀਡੀਓ ਜਿਹੜੇ ਫੜੇ ਜਾਂਦੇ ਨੇ ਰੰਗੇ ਹੱਥੀਂ ਗਲਤ ਕੰਮ ਕਰਦੇ ਗੁਰਦੁਆਰੇ 'ਚ, ਉਹਨਾਂ ਨੂੰ ਵੀ ਨਹੀਂ ਕੱਢਦੇ। ਇਹ ਕੱਢਦੇ ਕਿਉਂ ਨਹੀਂ ਗੁਰੂ ਘਰਾਂ 'ਚੋਂ? ਕਿਉਂਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਗੁੰਡਿਆਂ ਨੂੰ ਤੁਸੀਂ TV ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਗੁੰਡੇ ਕੀ ਕਰਦੇ ਨੇ? ਕੁੜੀਆਂ ਨਾਲ ਗਲਤ ਕੰਮ ਕਰਦੇ ਨੇ। ਚੌਰੇ ਆ ਚਿੱਟੀਆਂ ਦਾੜੀਆਂ ਵਾਲੇ ਜਿਨ੍ਹਾਂ ਨੂੰ ਤੁਸੀਂ ਹਰਾਮੀਆਂ ਨੂੰ ਦੇਖ ਰਹੇ ਹੋ, ਇਹ ਖੁਦ ਗਲਤ ਕੰਮ ਕਰਦੇ ਨੇ। ਜਦੋਂ ਇਹ ਖੁਦ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ, ਫਿਰ ਇਹ ਉਹਨਾਂ ਨੂੰ ਕੱਢਣਗੇ ਕਿਵੇਂ ਗੁਰਦੁਆਰੇ ਚੋਂ? ਬਈ ਇਹ ਦੱਸੋ ਵੀ ਕੱਢਣਗੇ ਕਿਵੇਂ? ਇਹਨਾਂ ਦੀ ਕੀ ਔਕਾਤ ਆ ਕਿ ਉਹਨਾਂ ਨੂੰ ਗੁਰਦੁਆਰੇ ਚੋਂ ਕੱਢ ਦੇਣ? ਕਿਉਂਕਿ ਸਾਰੀ ਮਿਲੀ ਭੁਗਤ ਨਾਲ ਇਹ ਗੈਂਗ ਚੱਲਦਾ। ਇਹ ਹੁਣ ਸ਼੍ਰੋਮਣੀ ਕਮੇਟੀ ਦੇ ਜਿਹੜੇ ਆ ਗੁੰਡੇ ਨੇ, ਗੈਂਗ ਆ ਇੱਕ ਸਰਕਾਰੀ ਗੈਂਗ ਆ ਜੋ ਕਿ ਬੇਅਦਬੀ ਕਰਦਾ, ਪਰ ਇਹ ਕਹਿੰਦੇ ਨੇ ਕੁਛ ਨਹੀਂ ਹੁੰਦਾ, ਪਰਮਾਤਮਾ ਦੀ ਕਦੋਂ ਕਿਰਪਾ ਹੋ ਜਾਣੀ ਆ ਕਿਸੇ ਸਿੰਘ ਉੱਪਰ, ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ।
ਪਰ ਲੇਖਾ ਇਹਨਾਂ ਕੰਜਰਾਂ ਨੂੰ ਜ਼ਰੂਰ ਦੇਣਾ ਪਊਗਾ। ਰਾਮਦਾਸ ਸਰਾਂ ਨੂੰ ਜੀ ਇਹਨਾਂ ਨੇ ਹੋਟਲ ਬਣਾ ਕੇ ਰੱਖ ਦਿੱਤਾ ਕੰਜਰਾਂ ਨੇ। ਤੁਸੀਂ ਕਹੋਗੇ ਕੰਜਰ ਕਿਉਂ ਕਹਿੰਦੇ ਹੋ? ਕਿਉਂਕਿ ਕੰਜਰ ਸ਼ਬਦ ਬਹੁਤ ਹੀ ਛੋਟਾ, ਕਿਉਂਕਿ ਜਿਹੜੇ ਕੋਠੇ ਵਾਲੀਆਂ ਹੁੰਦੀਆਂ ਨੇ ਉਹਨਾਂ ਦੀ ਤਾਂ ਇੱਜ਼ਤ ਹੁੰਦੀ ਆ, ਕਿਉਂਕਿ ਉਹ ਧਾਰਮਿਕ ਜਗ੍ਹਾ ਤੇ ਆ ਕੇ ਗਲਤ ਕੰਮ ਨਹੀਂ ਕਰਦੀਆਂ। ਇਹ ਰਾਮਦਾਸ ਸਰਾਂ ਦੇ ਅੰਦਰ ਇਹ ਗੰਦੀਆਂ ਕਰਤੂਤਾਂ ਕਰਦੇ ਨੇ। ਰਾਮਦਾਸ ਸਰਾਂ ਦੇ ਅੰਦਰ ਆ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਬੱਗੀਆਂ ਦਾੜੀਆਂ ਵਾਲੇ ਚੌਰਿਆਂ ਨੂੰ, ਇਹ ਚੌਰਿਆਂ ਦੀਆਂ ਕਰਤੂਤਾਂ ਨੇ। ਇਹ ਸਾਰਾ ਮਿਲਿਆ ਗਿਲਿਆ ਹੋਇਆ ਟੋਲਾ। ਤਾਦੀ ਤਾਂ ਇਹ ਹਰਾਮੀ ਜੇ ਕੋਈ ਬਲਾਤਕਾਰ ਕਰਦਾ ਉਹਨੂੰ ਕੀਰਤਨ ਕਰਨ ਤੇ ਰੱਖ ਲੈਂਦੇ ਨੇ, ਤਾਂ ਹੀ ਤਾਂ ਕਿਸੇ ਨੂੰ ਕੱਢਦੇ ਨਹੀਂ, ਕਿਉਂਕਿ ਸਾਰਾ ਕੰਜਰਾਂ ਦਾ ਟੋਲਾ, ਪੂਰਾ ਕੰਜਰਾਂ ਦਾ ਟੋਲਾ। ਇਸ ਤਰ੍ਹਾਂ ਦੇ ਗੁੰਡੇ ਕੀ ਸਾਡਾ ਇਤਿਹਾਸ ਸਾਂਭਣਗੇ? ਹੁਣ ਤੁਸੀਂ ਦੇਖੋ ਐਡੇ ਹਰਾਮੀ ਨੇ ਇਕੱਠੇ ਹੋਏ ਹੋਏ ਆ। ਜਿਹੜਾ ਅਖੌਤੀ ਜਥੇਦਾਰ ਆ ਅਕਾਲ ਤਖਤ ਦਾ, ਹਰਾਮਖੋਰ, ਕਿਉਂਕਿ ਹਰਾਮਖੋਰ ਅਸੀਂ ਕਿਉਂ ਕਹਿੰਦੇ ਆ? ਕਿਉਂਕਿ ਹਰਾਮਖੋਰ ਸ਼ਬਦ ਵੀ ਇਹਨਾਂ ਨੂੰ ਛੋਟਾ ਪੈਂਦਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ। ਇਹਨਾਂ ਹਰਾਮੀਆਂ ਨੂੰ ਪਤਾ ਵੀ ਆ, ਵੀਡੀਓ ਫੋਟੋਆਂ ਸਭ ਸਾਹਮਣੇ ਨੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਅੱਜ ਤੱਕ ਨਹੀਂ ਚੜਾਇਆ। ਆ ਹੁਣ ਉਹ ਵਿਦੇਸ਼ਾਂ ਦੇ ਵਿੱਚ ਉਹ ਨਿਸ਼ਾਨ ਸਾਹਿਬ ਚੜਨ ਲੱਗ ਗਿਆ ਸੀ। ਪਤਾ ਲੱਗਿਆ ਇਹਨਾਂ ਨੂੰ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਣ ਲੱਗਿਆ, ਤਾਂ ਹਰਾਮੀਆਂ ਨੇ ਨਵਾਂ ਸੱਪ ਕੱਢ ਲਿਆ ਕਿ ਜੀ ਸੰਗਤਰੀ ਕਲਰ ਚੜਾਓ, ਫਲਾਨਾ ਕਰੋ, ਇਹ ਕਰੋ, ਉਹ ਕਰੋ। ਉਸ ਨਿਸ਼ਾਨ ਸਾਹਿਬ ਨੂੰ ਵੀ ਕੋਈ ਨਾ ਗੁਰਦੁਆਰਿਆਂ ਤੇ ਚੜਾਵੇ, ਤੇ ਇਹਨਾਂ ਨੇ ਆ ਨਵੀਂ ਗੱਲ ਕੱਢ ਮਾਰੀ। ਇਹਨਾਂ ਨੂੰ ਪੁੱਛੋ ਕਿ ਇਤਿਹਾਸ ਪੜ੍ਹੋ ਕਲਰਾਂ ਦਾ, ਪਹਿਲਾਂ ਕਲਰਾਂ ਦਾ ਇਤਿਹਾਸ ਪੜ੍ਹ ਲਓ ਕਿ ਕਲਰ ਕੱਪੜੇ ਕਦੋਂ ਪ੍ਰਿੰਟ ਹੋਣ ਲੱਗੇ ਸੀ, ਕਲਰ ਕਦੋਂ ਬਣੇ ਸੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਜਦੋਂ ਸਮਾਂ ਸੀ ਉਦੋਂ ਕਿਹੜੇ ਕਿਹੜੇ ਕਲਰ ਹੁੰਦੇ ਸੀ, ਪੁੱਛ ਲਓ ਇਹਨਾਂ ਨੂੰ, ਕੱਖ ਨਹੀਂ ਪਤਾ। ਇਹ ਕਲਰ ਗੁਰੂਆਂ ਦਾ, ਗੁਰੂਆਂ ਦਾ ਕਲਰ ਨੀਲਾ ਸੀ, ਨੀਲਾ ਨਿਸ਼ਾਨ ਸਾਹਿਬ ਗੁਰੂਆਂ ਨੇ ਚੜਾਇਆ ਸੀ। ਅੱਜ ਜਿਹਨੂੰ ਇਹ ਖੰਡਾ ਦੱਸੀ ਜਾਂਦੇ ਨੇ, ਉਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਥੱਲਿਓਂ ਚੌੜਾ ਉੱਤੋਂ ਚੌੜਾ। ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜੋ ਅੱਜ ਝੰਡਿਆਂ ਤੇ ਲਾਇਆ, ਰਮਾਲਿਆਂ ਤੇ ਲਾਇਆ, ਕਿੱਥੇ ਕਿੱਥੇ ਉਸ ਗੰਦ ਨੂੰ ਪ੍ਰਿੰਟ ਕੀਤਾ। ਇਹਨਾਂ ਹਰਾਮੀਆਂ ਨੂੰ ਪੁੱਛਿਆ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਕੋਈ ਕੰਜਰ ਨਹੀਂ ਬੋਲਦਾ, ਕੋਈ ਕੰਜਰ, ਕਿਉਂਕਿ ਕੰਜਰ ਲਫੰਗੇ ਨੇ ਇਹ। ਇਹ ਤਾਂ ਅਬਦਾਲੀ ਦੀਆਂ ਲਾਦਾਂ ਨੇ, ਕੋਠੇ ਵਾਲੀਆਂ ਤੋਂ ਵੀ ਗਏ ਗੁਜਰੇ ਕੰਜਰ ਨੇ। ਉਹਨਾਂ ਦੀ ਕੋਈ ਇੱਜ਼ਤ ਹੈਗੀ ਆ? ਇਹਨਾਂ ਦੀ ਕੋਈ ਇੱਜ਼ਤ ਨਹੀਂ। ਸਿਰਫ ਇਹਨਾਂ ਨੂੰ ਪੈਸਾ ਚਾਹੀਦਾ, ਸ਼ਰਾਬਾਂ ਚਾਹੀਦੀਆਂ ਨੇ, ਮੀਟ ਚਾਹੀਦੇ ਨੇ। ਇਹ ਐਡੇ ਹਰਾਮੀ ਗੁੰਡੇ ਨੇ, ਗੁੰਡੇ, ਇਹ ਗੁੰਡੇ ਨੇ ਗੁੰਡੇ। ਗੁਰੂ ਦੀ ਸੰਗਤ, ਇਹਨਾਂ ਗੁੰਡਿਆਂ ਕੋਲੋਂ ਗੁਰਦੁਆਰੇ ਆਜ਼ਾਦ ਕਰਾ ਲਓ। ਇੱਕੋ ਹੀ ਹੱਲ ਆ ਕਿ ਗੁਰਦੁਆਰੇ ਆਜ਼ਾਦ ਕਰਾ ਲਓ, ਪਰ ਕਰਾਵੋਗੇ ਕਿਵੇਂ? ਕਿਉਂਕਿ ਸਾਰੇ ਹੀ ਹਰਾਮਖੋਰ ਸਰਕਾਰੀ ਨੇ। ਸੌਰੀ ਬੋਲਣਾ ਪੈਂਦਾ, ਇਹੋ ਜਿਹੇ ਸ਼ਬਦ ਬੋਲਣੇ ਪੈਂਦੇ ਨੇ, ਪਰ ਇਹ ਸ਼ਬਦ ਹਲਕੇ ਨੇ ਇਹਨਾਂ ਲਈ।
ਪਰ ਹੁਣ ਗੁਰੂ ਦੀਆਂ ਸੰਗਤੇ ਕਿਵੇਂ ਗੁਰਦੁਆਰੇ ਆਜ਼ਾਦ ਕਰਾਓਗੇ ਤੁਸੀਂ ਦੇਖੋ ਕਿ ਇਤਿਹਾਸ ਕਿਵੇਂ ਸਾਂਭੋਗੇ, ਇਹ ਵੀ ਤੁਸੀਂ ਦੇਖੋ। ਵਿਦੇਸ਼ਾਂ ਦੇ ਵਿੱਚ ਜਿੰਨੇ ਗੁਰਦੁਆਰੇ ਨੇ ਉਹ ਤਾਂ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਾ ਸਕਦੇ ਨੇ। ਉਹ ਦੇਖ ਲੈਣ, ਫੋਟੋ ਦਿਖਾ ਰਹੇ ਆ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਉੱਨੀ ਸੌ ਤੀਹ ਤੋਂ ਪਹਿਲਾਂ ਚੜਿਆ ਹੁੰਦਾ ਸੀ। ਸਰਚ ਕਰ ਲੈਣ, ਵੀਡੀਓ ਵੀ ਹੈਗੀਆਂ ਉਹ ਸਮਿਆਂ ਦੀਆਂ। ਇਹ ਤਾਰ ਦਿੱਤਾ ਸੀ ਉੱਨੀ ਸੌ ਤੀਹ ਤੋਂ ਬਾਅਦ ਬ੍ਰਿਟਿਸ਼ ਹਕੂਮਤ ਨੇ, ਉਹਨਾਂ ਨੇ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਵਾਲਾ ਉਹ ਲਾ ਦਿੱਤਾ, ਝੰਡਾ ਚੜਾ ਦਿੱਤਾ। ਅੱਜ ਕੰਜਰਾਂ ਦਾ ਝੰਡਾ ਗੁਰਦੁਆਰਿਆਂ 'ਚ ਚੜਿਆ ਹੋਇਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਉਤਾਰ ਕੇ ਰੱਖਿਆ ਹੋਇਆ। ਹੁਣ ਤੁਸੀਂ ਕੰਜਰਾਂ ਦੇ ਝੰਡੇ ਚੱਕ ਕੇ ਚੱਲਣਾ ਜਾਂ ਨਿਸ਼ਾਨ ਸਾਹਿਬ ਚੜਾਉਣੇ ਨੇ? ਜੇ ਤੁਸੀਂ ਇਹਨਾਂ ਦੀ ਗੱਲ ਕਰੋਗੇ ਕਿ ਸ਼੍ਰੋਮਣੀ ਕਮੇਟੀ ਕੋਈ ਆਵਾਜ਼ ਉਠਾਏਗੀ, ਤਾਂ ਖੁਦ ਕੰਜਰ ਨੇ, ਲਫੰਗੇ ਨੇ, ਗੁਰਦੁਆਰੇ ਦੇ ਅੰਦਰ ਆਹ ਪਾਪ ਕਰਦੇ ਨੇ, ਕਾਂਡ ਕਰਦੇ ਨੇ ਰੋਜ਼, ਇਹਨਾਂ ਨੇ ਧੰਦੇ ਵਾਲੇ ਨੇ ਇਹ ਕੰਜਰ, ਇਹ ਕੀ ਇਤਿਹਾਸ ਨੂੰ ਸਾਂਭਣਗੇ? ਇਤਿਹਾਸ ਨੂੰ ਗੁਰੂ ਦੀ ਸੰਗਤ ਤੁਸੀਂ ਸਾਂਭਣਾ, ਆਵਾਜ਼ ਤੁਸੀਂ ਉਠਾਉਣੀ ਆ। ਹੁਣ ਕੀ ਕਰਨਾ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।